Toronto public health ਦਾ ਕਹਿਣਾ ਹੈ ਕਿ ਟੋਰਾਂਟੋ ਦੇ ਵਿੱਚ ਕਾਲੀ ਖਾਂਸੀ ਦੇ ਕੇਸਾਂ ਦੀ ਗਿਣਤੀ ਕੋਵਿਡ ਤੋਂ ਪਹਿਲਾਂ ਦੀ ਔਸਤ ਨਾਲੋਂ ਵੀ ਦੁੱਗਣੀ ਤੋਂ ਵੱਧ ਹੋ ਗਈ ਹੈ। ਮਹਾਮਾਰੀ ਤੋਂ ਪਹਿਲਾਂ ਦੇ 5 ਸਾਲਾਂ ਦੀ ਔਸਤ ਗਿਣਤੀ 38 ਕੇਸ ਪ੍ਰਤੀ ਸਾਲ ਸੀ, ਜਦਕਿ ਇਸ ਸਾਲ ਹੁਣ ਤੱਕ 99 ਕੇਸ ਸਾਹਮਣੇ ਆ ਚੁੱਕੇ ਨੇ। ਕਾਲੀ ਖਾਂਸੀ, ਜਿਸ ਨੂੰ ਕਿ ਪਰਟਿਊਸਿਸ ਵੀ ਕਿਹਾ ਜਾਂਦਾ ਹੈ, ਇੱਕ ਵਾਰ-ਵਾਰ ਆਉਣ ਵਾਲੀ ਬਿਮਾਰੀ ਹੈ ਜੋ ਓਨਟਾਰੀਓ ਦੇ ਵਿੱਚ ਅਕਸਰ ਹੀ ਹਰ 2 ਤੋਂ 6 ਸਾਲਾਂ ਦੇ ਵਿੱਚ ਵੱਧ ਜਾਂਦੀ ਹੈ। ਇੱਕ ਬਹੁਤ ਹੀ ਜ਼ਿਆਦਾ ਛੂਤ ਵਾਲੀ ਅਤੇ ਕਈ ਹਫ਼ਤਿਆਂ ਤੱਕ ਰਹਿਣ ਵਾਲੀ ਖਾਂਸੀ ਹੈ ਜੋ ਕਿ ਬੱਚਿਆਂ ਦੇ ਵਿੱਚ ਜ਼ਿਆਦਾ ਹੁੰਦੀ ਹੈ। ਟੋਰਾਂਟੋ ਪਬਲਿਕ ਹੈਲਥ ਦਾ ਕਹਿਣਾ ਹੈ ਕਿ ਇਸ ਬੈਕਟੀਰੀਅਲ ਬਿਮਾਰੀ ਦੇ 41% ਮਾਮਲੇ 10 ਤੋਂ 14 ਸਾਲ ਦੀ ਉਮਰ ਦੇ ਬੱਚਿਆਂ ਦੇ ਵਿੱਚ ਪਾਏ ਗਏ ਨੇ। ਪਿਛਲੇ ਹਫ਼ਤੇ ਨਿਊ ਬ੍ਰੰਸਵਿਕ ਦੇ ਸਿਹਤ ਅਧਿਕਾਰੀਆਂ ਨੇ ਕਿਹਾ ਹੈ ਕਿ ਕਾਲੀ ਖਾਂਸੀ ਦਾ ਪ੍ਰਕੋਪ ਪੂਰੇ ਸੂਬੇ ਵਿੱਚ ਫੈਲ ਗਿਆ ਅਤੇ ਸੂਬੇ ਵਿੱਚ ਇਸ ਸਾਲ ਹੁਣ ਤੱਕ 141 ਕੇਸ ਰਿਪੋਰਟ ਹੋ ਚੁੱਕੇ ਨੇ। ਇਹ ਅੰਕੜਾ ਸੂਬੇ ਦੇ 34 ਕੇਸਾਂ ਦੀ ਸਾਲਾਨਾ ਔਸਤ ਨਾਲੋਂ ਕਿਤੇ ਜ਼ਿਆਦਾ ਹੈ। ਆਪਣੇ ਲੰਚ ਬਾਕਸ ਨੂੰ ਜਦੋਂ ਸਕੂਲ ਦੇ ਵਿੱਚ ਤੁਸੀਂ ਕਦੀ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਕਦੀ ਲੰਚ ਸ਼ੇਮਿੰਗ ਮਹਿਸੂਸ ਹੋਈ ਹੈ? ਆਪਣੇ ਲੰਚ ਬਾਕਸ ਨੂੰ ਲੈ ਕੇ 4 ਵਿੱਚੋਂ 1 ਕੈਨੇਡੀਅਨ ਦੇ ਨਾਲ ਸਕੂਲਾਂ ਦੇ ਵਿੱਚ ਹੁੰਦੀ ਹੈ ਬੁਲਿੰਗ, ਜਿਸ ਤੋਂ ਕਈ ਮਾਪੇ ਨੇ ਪਰੇਸ਼ਾਨ। ਖਾਸ ਕਰਕੇ ਘੱਟ ਗਿਣਤੀ ਲੋਕ ਇਹ ਸ਼ਰਮਿੰਦਗੀ ਮਹਿਸੂਸ ਕਰਦੇ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਸਕੂਲ ਦੇ ਵਿੱਚ ਲੰਚ ਸ਼ੇਮਿੰਗ ਕੀਤੀ ਜਾਂਦੀ ਹੈ। ਉਹਨਾਂ ਦੇ ਭੋਜਨ ਦੀ ਖੁਸ਼ਬੂ ਨੂੰ ਲੈ ਕੇ ਅਜਿਹੇ ਸ਼ਬਦ ਦੂਜੇ ਕਮਿਊਨਿਟੀਆਂ ਦੇ ਬੱਚਿਆਂ ਦੇ ਵੱਲੋਂ ਵਰਤੇ ਜਾਂਦੇ ਨੇ ਕਿ ਜਿਸ ਨਾਲ ਬੱਚੇ ਜਿਹੜੇ ਸ਼ਰਮਿੰਦਗੀ ਮਹਿਸੂਸ ਕਰਦੇ ਨੇ। ਇੱਕ ਨਵੇਂ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ ਇੱਕ ਚੌਥਾਈ ਕੈਨੇਡੀਅਨ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਸਕੂਲ ਦੇ ਵਿੱਚ ਲਿਜਾਂਦੇ ਭੋਜਨ ਬਾਰੇ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ। ਪਲਾਸਟਿਕ ਫੂਡ ਸਟੋਰੇਜ ਨਿਰਮਾਤਾ ਦੁਆਰਾ ਕੀਤੇ ਗਏ ਸਰਵੇਖਣ ਦੇ ਵਿੱਚ ਖੋਜਕਰਤਾਵਾਂ ਨੇ ਪਾਇਆ ਕਿ ਲੰਚ ਬਾਕਸ ਸ਼ੇਮਿੰਗ ਘੱਟ ਗਿਣਤੀ ਤੇ ਨਸਲੀ ਸਮੂਹਾਂ ਨੂੰ ਦੂਜਿਆਂ ਨਾਲੋਂ ਜ਼ਿਆਦਾ ਪ੍ਰਭਾਵਿਤ ਕਰਦੀ ਹੈ। Black, South East Asian, Latin American ਤੇ ਸਾਊਥ ਏਸ਼ੀਅਨ ਕਮਿਊਨਿਟੀਆਂ ਦੇ ਮਾਪੇ ਇਹ ਜਵਾਬ ਦੇਣ ਦੀ ਦੁੱਗਣੀ ਸੰਭਾਵਨਾ ਰੱਖਦੇ ਸਨ ਕਿ ਉਹਨਾਂ ਦੇ ਬੱਚਿਆਂ ਨੂੰ ਗੋਰੇ ਮਾਪਿਆਂ ਦੇ ਨਾਲੋਂ ਲੰਚ ਬਾਕਸ ਸ਼ੇਮਿੰਗ ਅਨੁਭਵ ਹੋਇਆ ਸੀ। ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਚੌਲਾਂ ਦੇ ਪਕਵਾਨ, ਜਿਹੜੇ ਕਰੀਜ਼ ਹੁੰਦੇ ਨੇ, ਸਟਿਊਡ ਮੀਟਸ ਹੁੰਦੇ ਨੇ ਜਾਂ ਸਬਜ਼ੀਆਂ ਤੇ ਮੱਛੀ ਦੇ ਪਕਵਾਨਾਂ ਨੂੰ ਉਹਨਾਂ ਦੀ ਦਿੱਖ, ਉਹਨਾਂ ਦੀ ਗੰਧ ਕਰਕੇ ਯਾਨੀ ਖੁਸ਼ਬੂ ਕਰਕੇ ਜਾਂ ਦੂਜੇ ਵਿਦਿਆਰਥੀਆਂ ਦੇ ਨਾਲ ਜਾਣੂ ਨਾ ਹੋਣ ਕਰਕੇ ਸ਼ਰਮਿੰਦਗੀ ਹੋਣ ਦੀ ਸੰਭਾਵਨਾ ਸੀ। ਸਰਵੇਖਣ ਕੀਤੇ ਗਏ ਮਾਪਿਆਂ ਵਿੱਚੋਂ 80% ਨੇ ਸਹਿਮਤੀ ਦਿੱਤੀ ਕਿ ਅਧਿਆਪਕਾਂ ਤੇ ਸਕੂਲ ਸਟਾਫ ਨੂੰ ਲੰਚ ਬਾਕਸ ਦੀ ਸ਼ਰਮਾਤਾ ਨੂੰ ਰੋਕਣ ਦੇ ਲਈ ਵਧੇਰੇ ਸਰਗਰਮ ਹੋਣਾ ਚਾਹੀਦਾ ਹੈ। ਇੱਕ ਬੱਚਾ ਜਿਸ ਦੀ ਮਾਂ ਮੂਲ ਰੂਪ ਦੇ ਵਿੱਚ ਹਾਂਗਕਾਂਗ ਦੀ ਹੈ, ਉਸਨੇ ਕੰਪਨੀ ਨੂੰ ਦੱਸਿਆ ਕਿ ਸਕੂਲ ਦੇ ਵਿੱਚ ਦੂਜੇ ਬੱਚੇ ਜਾਂ ਹਰ ਕੋਈ ਗੋ ਲੰਚ ਕਹਿੰਦਾ ਹੈ, ਇਹ ਅਨੁਭਵ ਬਹੁਤ ਹੀ ਸ਼ਰਮਿੰਦਗੀ ਵਾਲਾ ਹੁੰਦਾ ਹੈ। ਉਹਨਾਂ ਕਿਹਾ ਕਿ ਸਾਡੀਆਂ ਪਰੰਪਰਾਵਾਂ ਤੇ ਸਾਡੀ ਪਹਿਚਾਣ ਦਾ ਇਹ ਹਿੱਸਾ ਹੈ। ਇੱਕ ਅਧਿਆਪਕ ਨੇ ਕਿਹਾ ਹੈ ਕਿ ਜਿਸ ਮਿੰਟ ਦੇ ਵਿੱਚ ਬੱਚਾ ਈਯੂ ਜਾਂ ਯਕ ਸੁਣਦਾ ਹੈ ਤਾਂ ਉਹ ਅੱਗੇ ਤੋਂ ਖੁੱਲ੍ਹ ਕੇ ਸਾਰਿਆਂ ਮੂਹਰੇ ਖਾਣਾ ਹੀ ਨਹੀਂ ਖਾ ਪਾਉਂਦਾ। ਸਿਸਟੈਮਾ ਤੇ ਰੇਨਬੋ ਪਲੇਟ, ਇੱਕ ਸਮਾਜਿਕ ਉੱਦਮ ਜੋ ਅਧਿਆਪਕਾਂ ਤੇ ਮਾਪਿਆਂ ਦੇ ਲਈ ਫੂਡ ਲਿਟਰੇਸੀ ਰਿਸੋਰਸਸ ਵਰਕਸ਼ਾਪਾਂ ਬਣਾਉਂਦਾ ਹੈ, ਨੇ ਦੁਪਹਿਰ ਦੇ ਖਾਣੇ ਸਮੇਂ ਸਕੂਲਾਂ ਦੇ ਵਿੱਚ ਸ਼ਰਮਨਾਕਤਾ ਨੂੰ ਖਤਮ ਕਰਨ ਤੇ ਵਧੇਰੇ ਸੰਮਿਲਿਤ ਸਥਾਨ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ। ਰੇਨਬੋ ਪਲੇਟ ਦੇ ਸੰਸਥਾਪਕ ਜੈਨਟ ਨੇ ਕਿਹਾ ਹੈ ਕਿ ਜਦੋਂ ਇੱਕ ਬੱਚਾ ਸਕੂਲ ਦੇ ਵਿੱਚ ਦੁਪਹਿਰ ਦਾ ਖਾਣਾ ਲਿਆਉਂਦਾ ਹੈ ਤਾਂ ਉਹ ਆਪਣੇ ਨਾਲ ਘਰ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਕੇ ਆਉਂਦਾ ਹੈ, ਜੋ ਉਹਨਾਂ ਵਾਸਤੇ ਬਹੁਤ ਹੀ ਖਾਸ ਹੁੰਦਾ ਹੈ। ਜਦੋਂ ਲੰਚ ਬਾਕਸ ਸ਼ਰਮਿੰਦਗੀ ਹੁੰਦੀ ਹੈ ਤਾਂ ਇਹ ਬੱਚਿਆਂ ਨੂੰ ਦੁਖੀ ਕਰਦੀ ਹੈ। ਵਾਸਤਵ ਵਿੱਚ ਸਿਸਟਮਾਂ ਤੇ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਲੰਚ ਬਾਕਸ ਸ਼ਰਮਿੰਦਾ ਕਰਨ ਵਾਲੇ 53% ਵਿਦਿਆਰਥੀ ਬਾਅਦ ਵਿੱਚ ਪਰੇਸ਼ਾਨੀ ਮਹਿਸੂਸ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।